ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Facebook, YouTube channel ਤੁਸੀਂ ਦੇਖ ਰਹੇ ਹੋ, ਤਾਂ ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਤਾਂ ਨਾਲ ਹੀ ਜਿਹੜੇ ਵੀਰ ਨਵੇਂ ਜੁੜੇ ਆ ਉਸ ਨੂੰ ਉਹ ਪੇਜ ਜਿਹੜਾ ਹੈਗਾ ਸਾਡਾ ਚੈਨਲ, ਉਸ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਲੈਣਾ। ਤਾਂ ਜੇਕਰ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ 5 ਅਕਤੂਬਰ 2025 ਸ਼ਾਮ 6 ਵਜੇ ਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਬੇਸ਼ੱਕ ਦੀ ਰਾਤ ਦੇ 9 ਵੱਜ ਚੱਲੇ ਆ, ਲੇਕਿਨ ਰਿਪੋਰਟ ਜਿਹੜੀ ਸ਼ਾਮ 6 ਵਜੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ 5 ਅਕਤੂਬਰ 2025 ਦੀ। ਤਾਂ ਇੱਕ ਵੱਡਾ ਸਵਾਲ ਹੈਗਾ ਕਿ ਪਿਛਲੇ 1-2 ਦਿਨ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਹੋਈ ਹੈ ਔਰ ਨਾਲ ਹੀ ਇੱਕ ਜਿਹੜਾ ਵੱਡਾ ਕਹਿ ਸਕਦੇ ਕੁਝ ਗੜੇਮਾਰੀ ਵੀ ਹੋਈ ਹੈ ਤੇ ਨਾਲ ਭਾਰੀ ਤੂਫਾਨ ਵੀ ਚੱਲਿਆ, ਜਿਸ ਦੇ ਨਾਲ 5 ਤਰੀਕ ਤਾਂ ਅੱਜ ਕੱਲ੍ਹ ਨੂੰ ਜਿਹੜਾ 6 ਤੇ 7 ਤਰੀਕ ਨੂੰ ਵੀ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਭਾਰੀ ਜਿਹੜੀ ਬਾਰਿਸ਼ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਜਾ ਰਹੀ। ਇਸ ਦੇ ਅਨੁਸਾਰ ਅੱਗੇ ਗੱਲ ਕਰਦੇ ਹਾਂ ਕਿ ਇੱਕ ਵੱਡਾ ਸਵਾਲ ਹੈਗਾ ਕਿ ਪੰਜਾਬ ਦੇ ਵਿੱਚ ਫਿਰ ਹੜ੍ਹ ਆ ਸਕਦੇ, ਇੱਕ ਵੱਡਾ ਸਵਾਲ। ਉਸ ਚੀਜ਼ ਨੂੰ ਲੈ ਕੇ ਆਪਾਂ ਡੈਮਾਂ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਪੌਂਗ ਡੈਮ ਦੀ, ਆਪਣਾ ਭਾਖੜਾ ਡੈਮ ਦੀ ਤੇ ਸਤਲੁਜ ਹਰੀਕੇ ਹੈਡਵਰਕਸ ਦੀ ਰਿਪੋਰਟ ਵੀ ਸਾਂਝੀ ਕਰਾਂਗੇ। ਸੋ 5 ਅਕਤੂਬਰ 2025 ਸ਼ਾਮ 6 ਵਜੇ ਦੀ ਰਿਪੋਰਟ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਪੌਂਗ ਡੈਮ ਦਾ ਜਿਹੜਾ ਕੁੱਲ ਪੱਧਰ ਹੈ 1400 ਫੁੱਟ ਤੇ ਆ, ਤਾਂ ਜਿਹੜਾ ਪਾਣੀ ਦਾ ਪੱਧਰ 1400 ਫੁੱਟ ਤੱਕ ਤੇ ਇਹਦੇ 'ਚ ਪਾਣੀ ਜਿਹੜਾ ਮੌਜੂਦ ਹੈ 5 ਅਕਤੂਬਰ 2025 ਦੀ ਗੱਲ ਕਰਦੇ ਹਾਂ ਤਾਂ 1386.59 ਫੁੱਟ ਤੇ ਆ। ਤੇ ਜਿਹੜਾ ਔਸ ਡਾਟੇ ਦੇ ਵਿੱਚ ਜਿਹੜਾ ਇਹਦੇ 'ਚ ਪਾਣੀ ਪਹੁੰਚ ਰਿਹਾ 7093, ਜਿਹੜਾ ਪਾਣੀ ਛੱਡਿਆ ਜਾ ਰਿਹਾ 49,333 ਕਿਊਸਕ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ। ਤਾਂ ਐਕਚੁਅਲ ਡਾਟੇ ਦੇ ਵਿੱਚ ਜਿਹੜਾ 6657 ਕਿਊਸਕ ਪਾਣੀ ਆ ਰਿਹਾ ਤੇ 49,192 ਕਿਊਸਕ ਜਿਹੜਾ ਪਾਣੀ ਐਕਚੁਅਲ ਡਾਟੇ ਦੇ ਵਿੱਚ ਛੱਡਿਆ ਜਾ ਰਿਹਾ 5 ਅਕਤੂਬਰ 2025 ਸ਼ਾਮ 6 ਵਜੇ ਦੀ ਰਿਪੋਰਟ ਦੇ ਮੁਤਾਬਕ। ਤਾਂ ਅੱਗੇ ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਪੌਂਡ ਲੈਵਲ 688 ਫੁੱਟ ਤੇ ਆ, ਤਾਂ ਜਿਹੜਾ ਇਹਦੇ 'ਚ ਪਾਣੀ ਇੱਥੇ ਪਹੁੰਚ ਰਿਹਾ ਹਰੀਕੇ ਹੈਡਵਰਕਸ ਤੋਂ 6 ਵਜੇ ਦੀ ਰਿਪੋਰਟ ਆਪਣੇ ਕੋਲ 5 ਅਕਤੂਬਰ 2025 ਦੀ, ਤਾਂ 37,473 ਕਿਊਸਕ ਪਾਣੀ ਇੱਥੇ ਪਹੁੰਚ ਰਿਹਾ। ਤਾਂ ਜਿਹੜਾ ਪਾਣੀ ਤੋਂ ਛੱਡਿਆ ਜਾ ਰਿਹਾ 17,763 ਕਿਊਸਕ ਪਾਣੀ ਛੱਡਿਆ ਜਾ ਰਿਹਾ। ਤੇ ਨਾਲ ਹੀ ਜੇ ਆਪਾਂ ਗੱਲ ਕਰਦੇ ਸਵੇਰੇ 6 ਵਜੇ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਹਰੀਕੇ ਹੈਡਵਰਕਸ ਤੇ ਆ, ਤੇ ਜਿਹੜਾ ਸਵੇਰੇ ਪਾਣੀ ਸੀ ਉਹ 32,000 ਪਹੁੰਚ ਰਿਹਾ ਸੀ ਤੇ 12,000 ਛੱਡਿਆ ਜਾ ਰਿਹਾ ਸੀ। ਉਸ ਦੇ ਮੁਤਾਬਕ ਸਵੇਰ ਦੀ ਤੇ ਸ਼ਾਮ ਦੀ 12 ਘੰਟੇ ਦੀ ਰਿਪੋਰਟ ਦੇ ਵਿੱਚ ਫਰਕ 5000 ਕਿਊਸਕ ਦੇ ਲਗਭਗ ਜਿਹੜਾ ਫਰਕ ਹੈ ਹਰੀਕੇ ਹੈਡਵਰਕਸ ਦੇ ਜਿਹੜਾ ਪਾਣੀ ਆਪਣਾ ਵੱਧ ਪਹੁੰਚ ਰਿਹਾ ਸ਼ਾਮ ਨੂੰ 6 ਵਜੇ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ 5 ਅਕਤੂਬਰ 2025 ਸ਼ਾਮ 6 ਵਜੇ ਦੇ। ਤਾਂ ਜਿਹੜਾ ਫਿਰੋਜ਼ਪੁਰ ਫੀਡਰ ਦੇ ਵਿੱਚ ਜੇਕਰ ਨਹਿਰ ਦੀ ਗੱਲ ਕਰਦੇ ਹਾਂ ਤੇ 6820 ਕਿਊਸਕ, ਤਾਂ ਰਾਜਸਥਾਨ ਫੀਡਰ ਦੇ ਵਿੱਚ 12,791 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਰਾਜਸਥਾਨ ਫੀਡਰ ਦੇ ਵਿੱਚ। ਪੌਂਗ ਡੈਮ ਦੇ ਜੇਕਰ ਸਵੇਰ ਦੀ ਤੇ ਸ਼ਾਮ ਦੀ ਰਿਪੋਰਟ ਦੀ ਗੱਲ ਕਰਦੇ ਹਾਂ, ਉਸ ਦੇ ਮੁਤਾਬਕ ਕਰੀਬ ਜਿਹੜਾ ਪਾਣੀ ਸਵੇਰੇ ਸੀ ਤਾਂ ਸਵੇਰੇ 6 ਵਜੇ ਦੀ ਰਿਪੋਰਟ ਤੇ ਹੁਣ ਦੀ ਸ਼ਾਮ ਦੀ 6 ਵਜੇ ਦੀ ਰਿਪੋਰਟ 5 ਅਕਤੂਬਰ 2025 ਦੀ, ਤਾਂ ਉਹਦੇ ਮੁਕਾਬਲੇ ਬਰਾਬਰ ਦਾ ਜਿਹੜਾ ਅੰਕੜਾ ਹੈਗਾ, ਕੋਈ ਵਾਧਾ ਫਰਕ ਨਹੀਂ ਪਿਆ ਹੈਗਾ। ਤੇ ਮੌਸਮ ਵਿਭਾਗ ਵੱਲੋਂ 6-7 ਤਰੀਕ ਨੂੰ ਜਿਹੜਾ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਕੁਝ ਥਾਵਾਂ ਤੇ ਬੀਤੀ ਰਾਤ ਵੀ ਜਿੱਥੇ ਗੜੇਮਾਰੀ ਹੋਈ ਹੈ ਤੇ 6-7 ਤਰੀਕ ਨੂੰ ਵੀ ਗੜੇਮਾਰ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਨਾਲ ਹੀ ਭਾਖੜਾ ਡੈਮ ਦੀ ਰਿਪੋਰਟ ਆਪਾਂ ਸਾਂਝੀ ਕਰ ਦਿੰਦੇ ਹਾਂ। ਜਿਹੜਾ ਇਹਦਾ ਕੁੱਲ ਪੱਧਰ ਭਾਖੜਾ ਡੈਮ ਦਾ 1680 ਫੁੱਟ ਤੇ ਆ, 1680, 1685 ਫੁੱਟ ਤੇ ਆ। ਤਾਂ ਇਹਦੇ ਜਿਹੜਾ ਪਾਣੀ ਮੌਜੂਦ ਹੈ, ਆਪਾਂ ਜੇਕਰ ਗੱਲ ਕਰਦੇ 5 ਅਕਤੂਬਰ 2025 ਦੀ ਰਿਪੋਰਟ ਜਿਹੜੀ ਸ਼ਾਮ 6 ਵਜੇ ਦੀ, ਤਾਂ 1671.04 ਫੁੱਟ ਤੇ ਜਿਹੜਾ ਪਾਣੀ ਮੌਜੂਦ ਆ। ਤਾਂ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ 10,330 ਕਿਊਸਕ, ਛੱਡਿਆ ਜਾ ਰਿਹਾ 43,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਚੱਕੀ ਦਰਿਆ ਦੀ ਜੇਕਰ ਗੱਲ ਕਰਦੇ 1200 ਕਿਊਸਕ, ਦਸੂਹਾ ਦੀ ਜੇਕਰ ਗੱਲ ਕਰਦੇ ਤਾਂ 46,261 ਕਿਊਸਕ, ਢਿੱਲਵਾਂ ਤੇ ਜਿਹੜਾ ਪਾਣੀ ਪਹੁੰਚ ਰਿਹਾ 60,459 ਕਿਊਸਕ, ਰੋਪੜ ਹੈਡਵਰਕਸ ਤੇ ਜਿਹੜਾ ਪਾਣੀ ਪਹੁੰਚ ਰਿਹਾ 31,984 ਕਿਊਸਕ ਤੇ ਗਿੱਦੜਪਿੰਡੀ ਜਿਹੜਾ ਪਾਣੀ ਰੇਲਵੇ ਬ੍ਰਿਜ ਤੇ ਪਹੁੰਚ ਰਿਹਾ 15,040 ਕਿਊਸਕ ਤੇ ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਤੀ ਜਿਹੜੀ ਸ਼ਾਮ 6 ਵਜੇ ਦੀ ਰਿਪੋਰਟ 17,763 ਕਿਊਸਕ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਜੇਕਰ ਇਸ ਤਰ੍ਹਾਂ ਬਾਰਿਸ਼ਾਂ ਅਗਲੇ 5 ਤਰੀਕ ਦੀ ਬੀਤੀ ਰਾਤ ਬਾਰਿਸ਼ ਹੋਈ ਤੇ 6-7 ਨੂੰ ਜੇਕਰ ਬਾਰਿਸ਼ ਹੁੰਦੀ ਹੈ, ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਹੈਗੀ ਉਸ ਦੇ ਮੁਤਾਬਕ 6 ਤਰੀਕ ਨੂੰ ਭਾਰੀ ਬਾਰਿਸ਼ 7 ਨੂੰ ਹੋਣ ਦੀ ਸੰਭਾਵਨਾ ਹੈਗੀ ਹੈ, ਤਾਂ ਹੋ ਸਕਦਾ ਥੋੜਾ ਬੜਾ ਪਾਣੀ ਜ਼ਰੂਰ ਆ ਸਕਦਾ। ਲੇਕਿਨ ਫਿਰ ਵੀ ਅਸੀਂ ਜਿਹੜੀ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਦੇ ਰਹਾਂਗੇ। ਲਗਾਤਾਰ ਜੁੜਨ ਲਈ ਸਾਡਾ ਪੇਜ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।